ਪਉੜੀ। ਨਿਤ ਜਪੀਐ ਸਾਸ ਗਿਰਾਸ, ਨਾਉ ਪਰਵਰਦਗਾਰ ਦਾ। ਜਿਸਨੋ ਕਰੇ ਰਹਮ, ਤਿਸ ਨਾ ਵਿਸਾਰਦਾ। ਆਪ ਉਪਾਵਣਹਾਰ, ਆਪੇ ਹੀ ਮਾਰਦਾ। ਸਭ ਕਿਛ ਜਾਣੈ ਜਾਣ, ਬੁਝ ਵਿਚਾਰਦਾ। ਅਨਿਕ ਰੂਪ ਖਿਨ ਮਾਹੇ ਕੁਦਰਤ ਧਾਰਦਾ। ਜਿਸਨੋ ਲਾਏ ਸੱਚ, ਤਿਸ ਹੈ ਉਧਾਰਦਾ। ਜਿਸ ਦਾ ਹੋਵੈ ਵੱਲ, ਸੋ ਕਦੇ ਨਾ ਹਾਰਦਾ। ਸਦਾ ਅਭੱਗ ਦੀਬਾਣ ਹੈ, ਹਉ ਤਿਸ ਨਮਸਕਾਰਦਾ। ਪਉੜੀ। ਨਿਤ ਜਪੀਐ ਸਾਸ ਗਿਰਾਸ, ਨਾਉ ਪਰਵਰਦਗਾਰ ਦਾ। ਜਿਸਨੋ ਕਰੇ ਰਹਮ, ਤਿਸ ਨਾ ਵਿਸਾਰਦਾ। ਆਪ ਉਪਾਵਣਹਾਰ, ਆਪੇ ਹੀ ਮਾਰਦਾ। ਸਭ ਕਿਛ ਜਾਣੈ ਜਾਣ, ਬੁਝ ਵਿਚਾਰਦਾ। ਅਨਿਕ ਰੂਪ ਖਿਨ ਮਾਹੇ ਕੁਦਰਤ ਧਾਰਦਾ। ਜਿਸਨੋ ਲਾਏ ਸੱਚ, ਤਿਸ ਹੈ ਉਧਾਰਦਾ। ਜਿਸ ਦਾ ਹੋਵੈ ਵੱਲ, ਸੋ ਕਦੇ ਨਾ ਹਾਰਦਾ। ਸਦਾ ਅਭੱਗ ਦੀਬਾਣ ਹੈ, ਹਉ ਤਿਸ ਨਮਸਕਾਰਦਾ। ਪਉੜੀ। ਨਿਤ ਜਪੀਐ ਸਾਸ ਗਿਰਾਸ, ਨਾਉ ਪਰਵਰਦਗਾਰ ਦਾ। ਜਿਸਨੋ ਕਰੇ ਰਹਮ, ਤਿਸ ਨਾ ਵਿਸਾਰਦਾ। ਆਪ ਉਪਾਵਣਹਾਰ, ਆਪੇ ਹੀ ਮਾਰਦਾ। ਸਭ ਕਿਛ ਜਾਣੈ ਜਾਣ, ਬੁਝ ਵਿਚਾਰਦਾ। ਅਨਿਕ ਰੂਪ ਖਿਨ ਮਾਹੇ ਕੁਦਰਤ ਧਾਰਦਾ। ਜਿਸਨੋ ਲਾਏ ਸੱਚ, ਤਿਸ ਹੈ ਉਧਾਰਦਾ। ਜਿਸ ਦਾ ਹੋਵੈ ਵੱਲ, ਸੋ ਕਦੇ ਨਾ ਹਾਰਦਾ। ਸਦਾ ਅਭੱਗ ਦੀਬਾਣ ਹੈ, ਹਉ ਤਿਸ ਨਮਸਕਾਰਦਾ। ਪਉੜੀ। ਨਿਤ ਜਪੀਐ ਸਾਸ ਗਿਰਾਸ, ਨਾਉ ਪਰਵਰਦਗਾਰ ਦਾ। ਜਿਸਨੋ ਕਰੇ ਰਹਮ, ਤਿਸ ਨਾ ਵਿਸਾਰਦਾ। ਆਪ ਉਪਾਵਣਹਾਰ, ਆਪੇ ਹੀ ਮਾਰਦਾ। ਸਭ ਕਿਛ ਜਾਣੈ ਜਾਣ, ਬੁਝ ਵਿਚਾਰਦਾ। ਅਨਿਕ ਰੂਪ ਖਿਨ ਮਾਹੇ ਕੁਦਰਤ ਧਾਰਦਾ। ਜਿਸਨੋ ਲਾਏ ਸੱਚ, ਤਿਸ ਹੈ ਉਧਾਰਦਾ। ਜਿਸ ਦਾ ਹੋਵੈ ਵੱਲ, ਸੋ ਕਦੇ ਨਾ ਹਾਰਦਾ। ਸਦਾ ਅਭੱਗ ਦੀਬਾਣ ਹੈ, ਹਉ ਤਿਸ ਨਮਸਕਾਰਦਾ। ਪਉੜੀ। ਨਿਤ ਜਪੀਐ ਸਾਸ ਗਿਰਾਸ, ਨਾਉ ਪਰਵਰਦਗਾਰ ਦਾ। ਜਿਸਨੋ ਕਰੇ ਰਹਮ, ਤਿਸ ਨਾ ਵਿਸਾਰਦਾ। ਆਪ ਉਪਾਵਣਹਾਰ, ਆਪੇ ਹੀ ਮਾਰਦਾ। ਸਭ ਕਿਛ ਜਾਣੈ ਜਾਣ, ਬੁਝ ਵਿਚਾਰਦਾ। ਅਨਿਕ ਰੂਪ ਖਿਨ ਮਾਹੇ ਕੁਦਰਤ ਧਾਰਦਾ। ਜਿਸਨੋ ਲਾਏ ਸੱਚ, ਤਿਸ ਹੈ ਉਧਾਰਦਾ। ਜਿਸ ਦਾ ਹੋਵੈ ਵੱਲ, ਸੋ ਕਦੇ ਨਾ ਹਾਰਦਾ। ਸਦਾ ਅਭੱਗ ਦੀਬਾਣ ਹੈ, ਹਉ ਤਿਸ ਨਮਸਕਾਰਦਾ। ਪਉੜੀ। ਨਿਤ ਜਪੀਐ ਸਾਸ ਗਿਰਾਸ, ਨਾਉ ਪਰਵਰਦਗਾਰ ਦਾ। ਜਿਸਨੋ ਕਰੇ ਰਹਮ, ਤਿਸ ਨਾ ਵਿਸਾਰਦਾ। ਆਪ ਉਪਾਵਣਹਾਰ, ਆਪੇ ਹੀ ਮਾਰਦਾ। ਸਭ ਕਿਛ ਜਾਣੈ ਜਾਣ, ਬੁੱਝ ਵਿਚਾਰਦਾ। ਅਨਿਕ ਰੂਪ ਖਿਨ ਮਾਹੇ ਕੁਦਰਤ ਧਾਰਦਾ। ਜਿਸਨੋ ਲਾਏ ਸੱਚ, ਤਿਸ ਹੈ ਉਧਾਰਦਾ। ਜਿਸ ਦਾ ਹੋਵੈ ਵੱਲ, ਸੋ ਕਦੇ ਨਾ ਹਾਰਦਾ। ਸਦਾ ਅਭੱਗ ਦੀ ਬਾਣ ਹੈ, ਹਉ ਤਿਸ ਨਮਸਕਾਰਦਾ। ਪਉੜੀ। ਨਿਤ ਜਪੀਐ ਸਾਸ ਗਿਰਾਸ, ਨਾਉ ਪਰਵਰਦਗਾਰ ਦਾ। ਜਿਸਨੋ ਕਰੇ ਰਹਮ, ਤਿਸ ਨਾ ਵਿਸਾਰਦਾ। ਆਪ ਉਪਾਵਣਹਾਰ, ਆਪੇ ਹੀ ਮਾਰਦਾ। ਸਭ ਕਿਛ ਜਾਣੈ ਜਾਣ, ਬੁੱਝ ਵਿਚਾਰਦਾ। ਅਨਿਕ ਰੂਪ ਖਿਨ ਮਾਹੇ ਕੁਦਰਤ ਧਾਰਦਾ। ਜਿਸਨੋ ਲਾਏ ਸੱਚ, ਤਿਸ ਹੈ ਉਧਾਰਦਾ। ਜਿਸ ਦਾ ਹੋਵੈ ਵੱਲ, ਸੋ ਕਦੇ ਨਾ ਹਾਰਦਾ। ਸਦਾ ਅਭੱਗ ਦੀ ਬਾਣ ਹੈ, ਹਉ ਤਿਸ ਨਮਸਕਾਰਦਾ। ਪਉੜੀ। ਨਿਤ ਜਪੀਐ ਸਾਸ ਗਿਰਾਸ, ਨਾਉ ਪਰਵਰਦਗਾਰ ਦਾ। ਜਿਸਨੋ ਕਰੇ ਰਹਮ, ਤਿਸ ਨਾ ਵਿਸਾਰਦਾ। ਆਪ ਉਪਾਵਣਹਾਰ, ਆਪੇ ਹੀ ਮਾਰਦਾ। ਸਭ ਕਿਛ ਜਾਣੈ ਜਾਣ, ਬੁੱਝ ਵਿਚਾਰਦਾ। ਅਨਿਕ ਰੂਪ ਖਿਨ ਮਾਹੇ ਕੁਦਰਤ ਧਾਰਦਾ। ਜਿਸਨੋ ਲਾਏ ਸੱਚ, ਤਿਸ ਹੈ ਉਧਾਰਦਾ। ਜਿਸ ਦਾ ਹੋਵੈ ਵੱਲ, ਸੋ ਕਦੇ ਨਾ ਹਾਰਦਾ। ਸਦਾ ਅਭੱਗ ਦੀ ਬਾਣ ਹੈ, ਹਉ ਤਿਸ ਨਮਸਕਾਰਦਾ। ਪਉੜੀ। ਨਿਤ ਜਪੀਐ ਸਾਸ ਗਿਰਾਸ, ਨਾਉ ਪਰਵਰਦਗਾਰ ਦਾ। ਜਿਸਨੋ ਕਰੇ ਰਹਮ, ਤਿਸ ਨਾ ਵਿਸਾਰਦਾ। ਆਪ ਉਪਾਵਣਹਾਰ, ਆਪੇ ਹੀ ਮਾਰਦਾ। ਸਭ ਕਿਛ ਜਾਣੈ ਜਾਣ, ਬੁੱਝ ਵਿਚਾਰਦਾ। ਅਨਿਕ ਰੂਪ ਖਿਨ ਮਾਹੇ ਕੁਦਰਤ ਧਾਰਦਾ। ਜਿਸਨੋ ਲਾਏ ਸੱਚ, ਤਿਸ ਹੈ ਉਧਾਰਦਾ। ਜਿਸ ਦਾ ਹੋਵੈ ਵੱਲ, ਸੋ ਕਦੇ ਨਾ ਹਾਰਦਾ। ਸਦਾ ਅਭੱਗ ਦੀ ਬਾਣ ਹੈ, ਹਉ ਤਿਸ ਨਮਸਕਾਰਦਾ। ਪਉੜੀ। ਨਿਤ ਜਪੀਐ ਸਾਸ ਗਿਰਾਸ, ਨਾਉ ਪਰਵਰਦਗਾਰ ਦਾ। ਜਿਸਨੋ ਕਰੇ ਰਹਮ, ਤਿਸ ਨਾ ਵਿਸਾਰਦਾ। ਆਪ ਉਪਾਵਣਹਾਰ, ਆਪੇ ਹੀ ਮਾਰਦਾ। ਸਭ ਕਿਛ ਜਾਣੈ ਜਾਣ, ਬੁੱਝ ਵਿਚਾਰਦਾ। ਅਨਿਕ ਰੂਪ ਖਿਨ ਮਾਹੇ ਕੁਦਰਤ ਧਾਰਦਾ। ਜਿਸਨੋ ਲਾਏ ਸੱਚ, ਤਿਸ ਹੈ ਉਧਾਰਦਾ। ਜਿਸ ਦਾ ਹੋਵੈ ਵੱਲ, ਸੋ ਕਦੇ ਨਾ ਹਾਰਦਾ। ਸਦਾ ਅਭੱਗ ਦੀ ਬਾਣ ਹੈ, ਹਉ ਤਿਸ ਨਮਸਕਾਰਦਾ। ਪਉੜੀ। ਨਿਤ ਜਪੀਐ ਸਾਸ ਗਿਰਾਸ, ਨਾਉ ਪਰਵਰਦਗਾਰ ਦਾ। ਜਿਸਨੋ ਕਰੇ ਰਹਮ ਤਿਸ ਨਾ ਵਿਸਾਰਦਾ। ਆਪ ਉਪਾਵਣਹਾਰ ਆਪੇ ਹੀ ਮਾਰਦਾ। ਸਭ ਕਿਛ ਜਾਣੈ ਜਾਣ ਬੁੱਝ ਵਿਚਾਰਦਾ। ਅਨਿਕ ਰੂਪ ਖਿਨ ਮਾਹੇ ਕੁਦਰਤ ਧਾਰਦਾ। ਜਿਸਨੋ ਲਾਏ ਸੱਚ ਤਿਸ ਹੈ ਉਧਾਰਦਾ। ਜਿਸ ਦਾ ਹੋਵੈ ਵੱਲ ਸੋ ਕਦੇ ਨਾ ਹਾਰਦਾ। ਸਦਾ ਅਭੱਗ ਦੀ ਬਾਣ ਹੈ ਹਉ ਤਿਸ ਨਮਸਕਾਰਦਾ। ਪਉੜੀ। ਨਿਤ ਜਪੀਐ ਸਾਸ ਗਿਰਾਸ ਨਾਉ ਪਰਵਰਦਗਾਰ ਦਾ। ਜਿਸਨੋ ਕਰੇ ਰਹਮ ਤਿਸ ਨਾ ਵਿਸਾਰਦਾ। ਆਪ ਉਪਾਵਣਹਾਰ ਆਪੇ ਹੀ ਮਾਰਦਾ। ਸਭ ਕਿਛ ਜਾਣੈ ਜਾਣ ਬੁੱਝ ਵਿਚਾਰਦਾ। ਅਨਿਕ ਰੂਪ ਖਿਨ ਮਾਹੇ ਕੁਦਰਤ ਧਾਰਦਾ। ਜਿਸਨੋ ਲਾਏ ਸੱਚ ਤਿਸ ਹੈ ਉਧਾਰਦਾ। ਜਿਸ ਦਾ ਹੋਵੈ ਵੱਲ ਸੋ ਕਦੇ ਨਾ ਹਾਰਦਾ। ਸਦਾ ਅਭੱਗ ਦੀ ਬਾਣ ਹੈ ਹਉ ਤਿਸ ਨਮਸਕਾਰਦਾ। ਪਉੜੀ। ਨਿਤ ਜਪੀਐ ਸਾਸ ਗਿਰਾਸ ਨਾਉ ਪਰਵਰਦਗਾਰ ਦਾ। ਜਿਸਨੋ ਕਰੇ ਰਹਮ ਤਿਸ ਨਾ ਵਿਸਾਰਦਾ। ਆਪ ਉਪਾਵਣਹਾਰ ਆਪੇ ਹੀ ਮਾਰਦਾ। ਸਭ ਕਿਛ ਜਾਣੈ ਜਾਣ ਬੁੱਝ ਵਿਚਾਰਦਾ। ਅਨਿਕ ਰੂਪ ਖਿਨ ਮਾਹੇ ਕੁਦਰਤ ਧਾਰਦਾ। ਜਿਸਨੋ ਲਾਏ ਸੱਚ ਤਿਸ ਹੈ ਉਧਾਰਦਾ। ਜਿਸ ਦਾ ਹੋਵੈ ਵੱਲ ਸੋ ਕਦੇ ਨਾ ਹਾਰਦਾ। ਸਦਾ ਅਭੱਗ ਦੀ ਬਾਣ ਹੈ ਹਉ ਤਿਸ ਨਮਸਕਾਰਦਾ। ਪਉੜੀ। ਨਿਤ ਜਪੀਐ ਸਾਸ ਗਿਰਾਸ ਨਾਉ ਪਰਵਰਦਗਾਰ ਦਾ। ਜਿਸਨੋ ਕਰੇ ਰਹਮ ਤਿਸ ਨਾ ਵਿਸਾਰਦਾ। ਆਪ ਉਪਾਵਣਹਾਰ ਆਪੇ ਹੀ ਮਾਰਦਾ। ਸਭ ਕਿਛ ਜਾਣੈ ਜਾਣ ਬੁੱਝ ਵਿਚਾਰਦਾ। ਅਨਿਕ ਰੂਪ ਖਿਨ ਮਾਹੇ ਕੁਦਰਤ ਧਾਰਦਾ। ਜਿਸਨੋ ਲਾਏ ਸੱਚ ਤਿਸ ਹੈ ਉਧਾਰਦਾ। ਜਿਸ ਦਾ ਹੋਵੈ ਵੱਲ ਸੋ ਕਦੇ ਨਾ ਹਾਰਦਾ। ਸਦਾ ਅਭੱਗ ਦੀ ਬਾਣ ਹੈ ਹਉ ਤਿਸ ਨਮਸਕਾਰਦਾ। ਪਉੜੀ। ਨਿਤ ਜਪੀਐ ਸਾਸ ਗਿਰਾਸ ਨਾਉ ਪਰਵਰਦਗਾਰ ਦਾ। ਜਿਸਨੋ ਕਰੇ ਰਹਮ ਤਿਸ ਨਾ ਵਿਸਾਰਦਾ। ਆਪ ਉਪਾਵਣਹਾਰ ਆਪੇ ਹੀ ਮਾਰਦਾ। ਸਭ ਕਿਛ ਜਾਣੈ ਜਾਣ ਬੁੱਝ ਵਿਚਾਰਦਾ। ਅਨਿਕ ਰੂਪ ਖਿਨ ਮਾਹੇ ਕੁਦਰਤ ਧਾਰਦਾ। ਜਿਸਨੋ ਲਾਏ ਸੱਚ ਤਿਸ ਹੈ ਉਧਾਰਦਾ। ਜਿਸ ਦਾ ਹੋਵੈ ਵੱਲ ਸੋ ਕਦੇ ਨਾ ਹਾਰਦਾ। ਸਦਾ ਅਭੱਗ ਦੀਬਾਣ ਹੈ ਭਉ ਤਿਸ ਨਮਸਕਾਰ ਦਾ। ਪਉੜੀ। ਨਿਤ ਜਪੀਐ ਸਾਸ ਗਿਰਾਸ ਨਾਉ ਪਰਵਰਦਗਾਰ ਦਾ। ਜਿਸਨੋ ਕਰੇ ਰਹਮ ਤਿਸ ਨਾ ਵਿਸਾਰਦਾ। ਆਪ ਉਪਾਵਣਹਾਰ ਆਪੇ ਹੀ ਮਾਰਦਾ। ਸਭ ਕਿਛ ਜਾਣੈ ਜਾਣ ਬੁਝ ਵਿਚਾਰਦਾ। ਅਨਿਕ ਰੂਪ ਖਿਨ ਮਾਹੇ ਕੁਦਰਤ ਧਾਰਦਾ। ਜਿਸਨੋ ਲਾਏ ਸੱਚ ਤਿਸ ਹੈ ਉਧਾਰਦਾ। ਜਿਸ ਦਾ ਹੋਵੈ ਵੱਲ ਸੋ ਕਦੇ ਨਾ ਹਾਰਦਾ। ਸਦਾ ਅਭੱਗ ਦੀਬਾਣ ਹੈ ਭਉ ਤਿਸ ਨਮਸਕਾਰ ਦਾ। ਪਉੜੀ। ਨਿਤ ਜਪੀਐ ਸਾਸ ਗਿਰਾਸ ਨਾਉ ਪਰਵਰਦਗਾਰ ਦਾ। ਜਿਸਨੋ ਕਰੇ ਰਹਮ ਤਿਸ ਨਾ ਵਿਸਾਰਦਾ। ਆਪ ਉਪਾਵਣਹਾਰ ਆਪੇ ਹੀ ਮਾਰਦਾ। ਸਭ ਕਿਛ ਜਾਣੈ ਜਾਣ ਬੁਝ ਵਿਚਾਰਦਾ। ਅਨਿਕ ਰੂਪ ਖਿਨ ਮਾਹੇ ਕੁਦਰਤ ਧਾਰਦਾ। ਜਿਸਨੋ ਲਾਏ ਸੱਚ ਤਿਸ ਹੈ ਉਧਾਰਦਾ। ਜਿਸ ਦਾ ਹੋਵੈ ਵੱਲ ਸੋ ਕਦੇ ਨਾ ਹਾਰਦਾ। ਸਦਾ ਅਭੱਗ ਦੀਬਾਣ ਹੈ ਭਉ ਤਿਸ ਨਮਸਕਾਰ ਦਾ। ਪਉੜੀ। ਨਿਤ ਜਪੀਐ ਸਾਸ ਗਿਰਾਸ ਨਾਉ ਪਰਵਰਦਗਾਰ ਦਾ। ਜਿਸਨੋ ਕਰੇ ਰਹਮ ਤਿਸ ਨਾ ਵਿਸਾਰਦਾ। ਆਪ ਉਪਾਵਣਹਾਰ ਆਪੇ ਹੀ ਮਾਰਦਾ। ਸਭ ਕਿਛ ਜਾਣੈ ਜਾਣ ਬੁਝ ਵਿਚਾਰਦਾ। ਅਨਿਕ ਰੂਪ ਖਿਨ ਮਾਹੇ ਕੁਦਰਤ ਧਾਰਦਾ। ਜਿਸਨੋ ਲਾਏ ਸੱਚ ਤਿਸ ਹੈ ਉਧਾਰਦਾ। ਜਿਸ ਦਾ ਹੋਵੈ ਵੱਲ ਸੋ ਕਦੇ ਨਾ ਹਾਰਦਾ। ਸਦਾ ਅਭੱਗ ਦੀਬਾਣ ਹੈ ਭਉ ਤਿਸ ਨਮਸਕਾਰ ਦਾ। ਪਉੜੀ। ਨਿਤ ਜਪੀਐ ਸਾਸ ਗਿਰਾਸ ਨਾਉ ਪਰਵਰਦਗਾਰ ਦਾ। ਜਿਸਨੋ ਕਰੇ ਰਹਮ ਤਿਸ ਨਾ ਵਿਸਾਰਦਾ। ਆਪ ਉਪਾਵਣਹਾਰ ਆਪੇ ਹੀ ਮਾਰਦਾ। ਸਭ ਕਿਛ ਜਾਣੈ ਜਾਣ ਬੁਝ ਵਿਚਾਰਦਾ। ਅਨਿਕ ਰੂਪ ਖਿਨ ਮਾਹੇ ਕੁਦਰਤ ਧਾਰਦਾ। ਜਿਸਨੋ ਲਾਏ ਸੱਚ ਤਿਸ ਹੈ ਉਧਾਰਦਾ। ਜਿਸ ਦਾ ਹੋਵੈ ਵੱਲ ਸੋ ਕਦੇ ਨਾ ਹਾਰਦਾ। ਸਦਾ ਅਭੱਗ ਦੀਬਾਣ ਹੈ ਭਉ ਤਿਸ ਨਮਸਕਾਰ ਦਾ। ਪਉੜੀ। ਨਿਤ ਜਪੀਐ ਸਾਸ ਗਿਰਾਸ ਨਾਉ ਪਰਵਰਦਗਾਰ ਦਾ। ਜਿਸਨੋ ਕਰੇ ਰਹਮ, ਤਿਸ ਨਾ ਵਿਸਾਰਦਾ। ਆਪ ਉਪਾਵਣਹਾਰ, ਆਪੇ ਹੀ ਮਾਰਦਾ। ਸਭ ਕਿਛ ਜਾਣੈ ਜਾਣ, ਬੁੱਝ ਵਿਚਾਰਦਾ। ਅਨਿਕ ਰੂਪ ਖਿਨ ਮਾਹੇ ਕੁਦਰਤ ਧਾਰਦਾ। ਜਿਸਨੋ ਲਾਏ ਸੱਚ, ਤਿਸ ਹੈ ਉਧਾਰਦਾ। ਜਿਸ ਦਾ ਹੋਵੈ ਵੱਲ, ਸੋ ਕਦੇ ਨਾ ਹਾਰਦਾ। ਸਦਾ ਅਭੱਗ ਦੀਬਾਣ ਹੈ, ਹਉ ਤਿਸ ਨਮਸਕਾਰਦਾ।